ਉਹ ਲੱਖ ਲਾਹਨਤ ਆ ਉਹ sarpanch ਦੇ ਕੇ ਨਸ਼ੇ wale ਨੂੰ ਛੁਡਾਉਣ ਜਾਂਦਾ, ਉਹ ਲੱਖ ਲਾਹਨਤ ਆ।
ਚੋਣਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਸਾਡੀ ਨਗਰ ਨੂੰ ਬੇਨਤੀ ਹੈ।
ਉਹ ਸਾਨੂੰ ਤਾਂ ਇਹ ਲੱਗਦਾ ਕਿ ਸਰਬਸੰਮਤੀ ਵਾਲੀ ਗੱਲ ਹੋਣੀ ਚਾਹੀਦੀ ਹੈ।
ਠੀਕ ਹੈ, ਪੰਚਾਇਤਾਂ ਦਾ ਇੰਨਾ ਕੁ ਦਬਦਬਾ ਹੁੰਦਾ ਸੀਗਾ ਕਿ ਪੰਚਾਇਤਾਂ ਪਿੰਡ ਦਾ ਰੌਲਾ ਆਪਸ 'ਚ ਹੀ ਨਿਬੇੜ ਦਿੰਦੀਆਂ ਸੀਗੀਆਂ।
ਕਿਉਂਕਿ ਸਾਡੇ ਉਹੀ ਚਾਚੇ ਤਾਏ, ਉਹੀ ਆਸ ਗੁਆਂਢ, ਸਾਰਾ ਉਹੀ ਹੁੰਦਾ।
ਪੰਜ ਲੱਖ ਅਸੀਂ ਪੰਚਾਇਤ ਨੂੰ ਦਿੰਦੇ ਆ ਵੀ ਸਰਬਸੰਮਤੀ ਹੁੰਦੀ ਆ, ਅਸੀਂ ਕਹਿਣਾ ਵੀ ਘੱਟੋ ਘੱਟ ਪੰਜਾਹ ਹਜ਼ਾਰ ਵਾਰਡ ਨੂੰ ਵੀ ਦਿਓ ਤੁਸੀਂ।
ਤੇ ਦਾਗ ਨਹੀਂ ਲੱਗੂਗਾ ਕਿ ਇਸ ਕੀ ਨਸ਼ਾ ਦਿੱਤਾ ਜਾਂ ਕਿਸੇ ਨੇ ਘਰੇ ਗਿਆ ਜਾਂ ਕਿਸੇ ਨੂੰ ਪਿਲਾਈ, ਕਿਉਂਕਿ ਅਸੀਂ ਖੁਦ ਵੀ ਨਹੀਂ।
ਅਸੀਂ ਅੱਜ ਪਹੁੰਚੇ ਹਾਂ ਪਿੰਡ ਕੱਕੜਾਲ, ਜਿੱਥੇ ਤੁਸੀਂ ਇਹ ਇਕੱਠ ਦੇਖ ਰਹੇ ਹੋ। ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਹੋਇਆ ਹੈ। ਤੁਸੀਂ ਨਿਗਾਹ ਮਾਰ ਲਓ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਮਾਈਆਂ ਨੇਗੀਆਂ, ਭਰਾ ਨੇ, ਵੀਰ ਨੇ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਹੋਏ ਨੇ। ਕੀ ਕਾਰਨ ਹੈ, ਇੰਨਾ ਇਕੱਠ ਕਿਉਂ ਹੈ, ਇਹਦੇ ਤੇ ਜਾਣਨ ਦੀ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਜਿਹੜੇ ਲੋਕ ਨੇ ਇੱਥੇ ਪਹੁੰਚੇ ਹੋਏ ਨੇ, ਇਹ ਜਦੋਂ ਅਸੀਂ ਇੱਥੇ ਕੁਝ ਕੁ ਲੋਕਾਂ ਨੂੰ ਪੁੱਛਿਆ ਤਾਂ ਪਤਾ ਲੱਗਿਆ ਕਿ ਚੋਣ ਪ੍ਰਚਾਰ ਜਿਹੜਾ ਸ਼ੁਰੂ ਹੋ ਰਿਹਾ ਹੈ, ਉਹਦੇ ਤੇ ਇੱਥੇ ਪਿੰਡ ਦੇ ਜਿਹੜੇ ਨੌਜਵਾਨ ਵੋਟਾਂ ਦੇ ਵਿੱਚ ਖੜੇ ਹੋਏ ਨੇ, ਉਹਨਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਬੇਨਤੀ ਕਰਕੇ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ ਹੈਗਾ। ਸਾਡੇ ਨਾਲ ਇੱਥੇ ਨੌਜਵਾਨ ਅ, ਵੀਰ ਨੇ ਜਿਹੜੇ ਵੋਟਾਂ ਦੇ ਵਿੱਚ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਈ ਫਤਿਹ। ਅ, ਵੋਟਾਂ ਦੇ ਵਿੱਚ ਤੁਸੀਂ ਖੜੇ ਹੋ ਤੇ ਹੋਰ ਤੁਹਾਡੇ ਵਿਰੋਧ ਦੇ ਵਿੱਚ ਕਿੰਨੇ ਖੜੇ ਨੇ?
ਹਾਂਜੀ। ਅਸੀਂ ਤਿੰਨ ਜਣੇ ਇਲੈਕਸ਼ਨ ਲੜ ਰਹੇ ਹਾਂ ਜੀ sarpanch.
ਜੀ। ਅ, ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਤੁਹਾਡੇ ਪਿੰਡ ਦਾ?
ਸਾਡੀ ਸ਼ਾਂਤੀ ਨਾਲ ਮਾਹੌਲ ਵਧੀਆ ਜੀ।
ਹੂੰ।
ਤਕਰੀਬਨ ਇੱਥੇ ਅਰਦਾਸ ਕਰਨ ਚਾਰੇ ਤਿੰਨੇ ਅਸੀਂ ਮੈਂਬਰ, ਚਾਰੇ ਚਾਰ ਖੜੇ ਆ ਜੀ ਇਸ ਵਾਸਤੇ, ਚਾਰੇ ਇੱਥੇ ਆ ਕੇ ਮੱਥਾ ਟੇਕਿਆ ਸਾਰਿਆਂ ਨੇ। ਸਾਰੇ ਸਮਝਦੇ ਸੀ, ਕਹਿੰਦੇ ਪਿੰਡ ਦੀ ਸਾਂਝ ਇੱਦੀ ਬਣੀ ਰਹੇ ਜਿਵੇਂ ਬਣੀ ਹੈ, ਇੱਦੀ ਸਾਂਝ ਬਣੀ ਰਹੇ।
ਸਰਬਸੰਮਤੀ ਦੀ ਗੱਲ ਚੱਲੀ ਸੀਗੀ ਵੀ ਇੱਥੇ ਸਰਬਸੰਮਤੀ ਤੁਹਾਡੇ ਪਿੰਡ ਦੇ ਵਿੱਚ ਹੋ ਸਕਦੀ ਹੈ, ਕੀ ਲੱਗਦਾ ਹੋ ਸਕਦੀ ਹੈ ਜਾਂ?
ਹੋ ਸਕਦੀ, ਬਿਲਕੁਲ ਹੋਊਗੀ। ਸਾਡੇ ਭਾਈਚਾਰਾ ਬਹੁਤ ਵਧੀਆ ਜੀ, ਕੋਈ ਸਾਡੇ ਲੜਨ ਵਾਲਾ ਨਹੀਂ, ਭਾਈਚਾਰਾ ਬਣਿਆ ਰਹੇ।
ਜਿਹੜੇ ਤਿੰਨ ਜਾਣੇ ਫਿਰ ਖੜੇ ਨੇ ਹੋਰ ਬਰਾਬਰ ਉਹ
ਉਹ ਵੀ ਬਿਲ- ਬਿਲਕੁਲ ਮੰਨਣਗੇ ਜੀ, ਸਾਰੇ ਨਗਰ ਦੀ ਗੱਲ ਮੰਨਣਗੇ। ਇਹ ਨਹੀਂ ਹੈਗਾ ਕਿ ਮੇਰੇ ਤੇ ਹੋਵੇ ਜਾਂ ਕਿਸੇ ਤੇ ਹੋਰ ਹੋਵੇ, ਜਿਵੇਂ ਨਗਰ ਕਿਸੇ ਨੂੰ ਫਤਵਾ ਦਊਗਾ ਤਾਂ ਅਸੀਂ ਉਹ ਸਾਰਿਆਂ ਨਾਲ ਸਹਿਮਤੀ ਹੋਵਾਂਗੇ।
ਤੁਸੀਂ ਮਤਲਬ ਕਿ ਸਹਿਮਤ ਹੋ ਵੀ ਜਿਹੜੇ ਮਰਜ਼ੀ ਨੂੰ ਫਤਵਾ ਦੇ ਸਕਦਾ ਨੇ?
ਹਾਂ ਹਾਂ ਬਿਲਕੁਲ, ਬਿਲ- ਨਗਰ ਨਗਰ ਦੇ ਨਾਲ ਆ ਜੀ ਸਾਰਾ ਕੁਝ, ਆਪਣੇ ਨਾਲ ਕੁਝ ਨਹੀਂ ਹੈਗਾ, ਸਭ ਨਗਰ ਦੇ ਨਾਲ।
ਪਿੰਡ ਦੇ ਵਿੱਚ ਟੋਟਲ ਵੋਟ ਕਿੰਨੀ ਹੈ?
ਬਾਈ ਸੌ ਵੋਟ ਟੋਟਲ ਵੋਟ।
ਜੀ। ਬਾਈ ਸੌ ਵੋਟ ਹੈ।
ਹਾਂਜੀ।
ਤੇ ਮੈਂਬਰ sarpanch ਤੁਸੀਂ ਚਾਰ ਖੜੇ ਹੋ,
ਹਾਂਜੀ।
ਕਿਸ ਤਰ੍ਹਾਂ ਲੱਗਦਾ ਫਿਰ ਫਸਵੀਂ ਟੱਕਰ ਹੋਊਗੀ ਜਾਂ ਫਿਰ ਦੁਬਾਰੇ ਸਰਬਸੰਮਤੀ ਵਾਲੀ ਗੱਲ ਹੀ ਹੋਊ?
ਦੇਖੋ, ਸਾਨੂੰ ਤਾਂ ਇਹ ਲੱਗਦਾ ਕਿ ਸਰਬਸੰਮਤੀ ਵਾਲੀ ਗੱਲ ਹੋਣੀ ਚਾਹੀਦੀ ਹੈ। ਜੇ ਇਹ ਚੀਜ਼ਾਂ ਚੋਣਾਂ ਵੱਡੀ ਗੱਲ ਨਹੀਂ ਹੁੰਦੀਆਂ, ਨਗਰ ਪਹਿਲਾਂ ਮੇਨ ਹੁੰਦਾ ਕਿ ਉਹਦੇ ਵਿੱਚ ਜੇ ਚੋਣਾਂ ਹੁੰਦੀਆਂ ਨੇ ਤਾਂ ਨਗਰ ਦੇ ਵਿੱਚ ਨੁਕਸਾਨ ਹੁੰਦੇ ਨੇ, ਜਿੱਦਾਂ ਵਾਸਤਾ ਵੱਧਦੀਆਂ ਨੇ, ਆਪਾਂ ਉਹ ਚੀਜ਼ ਤੋਂ ਇਹ ਕਹਿ ਰਹੇ ਹਾਂ।
ਅਕਸਰ ਹੀ ਨਸ਼ੇ ਦੀ ਗੱਲ ਚੱਲਦੀ ਹੈ, ਸਰਕਾਰਾਂ ਅੱਜ ਤੱਕ ਨਸ਼ੇ ਤੇ ਕਾਬੂ ਨਹੀਂ ਪਾ ਸਕੀਆਂ।
ਹਾਂਜੀ, ਠੀਕ ਹੈ।
ਕੀ ਲੱਗਦਾ ਸਰਕਾਰਾਂ ਦੀ ਵੀ ਜਾਂ ਪਿੰਡ ਪਿੰਡ ਦੇ ਜਿਹੜੇ sarpanch ਨੇ, ਮੋਹਤਬਰ ਬੰਦੇ ਨੇ, ਉਹਨਾਂ ਦਾ ਵੀ ਹੱਥ ਹੁੰਦਾ?
ਦੇਖੋ, ਮੇਨ ਪਿੰਡ ਦੇ ਮੈਂਬਰਾਂ ਨੇ ਤੇ ਜਿਹੜੇ ਮੁ- ਮੁਖੀ ਹੁੰਦੇ ਨੇ, ਉਹਨਾਂ ਜ਼ਰੂਰ ਦੇਖਣਾ ਹੁੰਦਾ ਹੈ ਕਿ ਆਪਾਂ ਨਸ਼ਾ ਨਾ ਕੀਤਾ ਜਾਵੇ। ਇਹ ਚੋ- ਕੋਈ ਵੀ ਚੋਣਾਂ ਨੇ ਉਹ ਨ- ਨਸ਼ਾ ਮੁਕਤ ਹੋਣੀਆਂ ਚਾਹੀਦੀਆਂ।
ਤੁਹਾਡੇ ਪਿੰਡ ਦੇ ਵਿੱਚ ਇਹ ਤੋਂ ਪਹਿਲਾਂ ਜਾਂ ਚਿੱਟਾ ਜਾਂ ਹੋਰ ਨਸ਼ੇ 'ਚ ਕਿੰਨੇ ਕੁ ਨੌਜਵਾਨਾਂ ਨੇ?
ਇਹ ਘੱਟ ਹੈ ਸਾਡੇ, ਕੋਈ ਇੰਨਾ ਨਹੀਂ ਹੈਗਾ, ਠੀਕ ਹੈ। ਸਾਡੇ ਕੋਈ ਏਡਾ ਆਪਾਂ ਆਪਾਂ ਵੀ ਦੋਸ਼ ਦੇਈਏ, ਕੋਈ ਨਾ ਮਾਤਰ ਹੀ ਹੈ।
ਕੋਈ ਆਪਾਂ ਸਰਕਾਰ ਨੂੰ ਦੋਸ਼ ਦੇਈਏ ਜਾਂ ਕਿਸੇ ਨੂੰ, ਸਾਡੇ ਨਾਮ ਮਾਤਰ ਹੀ ਹੈ, ਕੋਈ ਏਡਾ ਉਹ ਨਹੀਂ ਹੈ।
ਕਿ ਪਾਰਟੀ ਕਿਹੜੀ ਵੱਲੋਂ ਤੁਸੀਂ ਖੜੇ ਹੋਏ?
ਅਸੀਂ ਅਸੀਂ ਸਾਂਝੇ ਆ ਜੀ, ਅਸੀਂ ਕੋਈ ਪਾਰਟੀ ਵੱਲੋਂ ਨਹੀਂ ਹੈਗੇ, ਤਕਰੀਬਨ ਸਾਂਝੇ ਆ ਜੀ।
ਇਦੋਂ ਪਹਿਲਾਂ ਇੱਥੇ ਕਿਹੜੇ ਲੀਡਰ ਦਾ ਦਬਦਬਾ ਰਿਹਾ? ਕਿਹੜੇ ਲੀਡਰ ਨੇ ਇੱਥੋਂ ਸਭ ਤੋਂ ਵੱਧ ਵੋਟਾਂ ਜਿੱਤਿਆ? ਭਗਵੰਤ ਮਾਨ ਮੁੱਖ ਮੰਤਰੀ।
ਭਗਵੰਤ ਮਾਨ ਜੀ, ਭਗਵੰਤ ਮਾਨ, ਭਗਵੰਤ ਮਾਨ ਜੀ, ਭਗਵੰਤ ਮਾਨ ਦੀ ਵੋਟ ਵਧੀਆ ਦੀ, ਉਹ ਤਕਰੀਬਨ ਉਹਦੀ ਵਧੀਆ ਵੋਟ ਤੇ ਜਿੱਤੇ ਨੇ।
ਭਗਵੰਤ ਮਾਨ ਨੂੰ
ਹੁਣ ਵੀ ਦੁਬਾਰੇ ਲੀਡ ਆਏ, ਉਹਨਾਂ ਦੀ ਵਧੀਆ ਵੋਟ ਤੇ ਜਿੱਤੇ ਨੇ। ਇਹ ਚੀਜ਼
ਜੇ ਜਿੱਤਦੇ ਹੋ ਫਿਰ ਸਰਕਾਰ ਵੱਲ ਜਾਓਗੇ ਜਾਂ ਕਿਸੇ?
ਉਹ ਪਰਮਾਤਮਾ ਦਾ ਹੱਥ ਹੈ ਜੀ, ਜਿੱਧਰ ਨਗਰ ਤੋਰੂਗਾ, ਨਗਰ ਦੇ ਨਾਲ ਆ ਜੀ ਆਪਾਂ, ਸਾਰਿਆਂ ਨਾਲੋਂ ਵੱਡੀ ਗੱਲ ਨਗਰ ਹੈ।
ਜੀ
ਹਾਂ ਜੀ।
ਬਾਈ ਜੀ, ਕੀ ਲੱਗਦਾ ਪੰਚਾਇਤੀ ਚੋਣਾਂ ਦਾ ਮਾਹੌਲ ਜਿਹੜਾ ਗਮਰਾ ਗਿਆ ਪੂਰਾ ਹੀ, ਮਤਲਬ ਕਿ ਗਰਮ ਹੋ ਗਿਆ ਇਸ ਵਕਤ, ਅ, ਨਾਮਜ਼ਦਗੀ ਕਾਗਜ਼ ਦਾਖਲ ਹੋ ਗਏ, ਸੱਤ ਤਰੀਕ ਨੂੰ ਵਾਪਸ ਲੈਤੇ ਜਾਣਗੇ, ਕਈ ਅ, ਬੰਦਿਆਂ ਨੂੰ ਉਮੀਦਾਂ ਵੀ ਨਹੀਂ ਜਿਨ੍ਹਾਂ ਦੇ ਕਾਗਜ਼ ਕੈਂਸਲ ਹੋਏ ਨੇ, ਕੀ ਕਹਿਣਾ ਚਾਹੋਗੇ?
ਤੇ ਪੰਚਾਇਤੀ ਚੋਣਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਸਾਡੀ ਨਗਰ ਨੂੰ ਬੇਨਤੀ ਹੈ ਕਿ ਸਾਰੇ ਏਕਤਾ ਬਣਾ ਕੇ ਰੱਖਣ। ਬਹੁਤ ਵਧੀਆ ਗੱਲ ਤੀ ਜੇ ਸਰਬਸੰਮਤੀ ਹੋ ਜਾਂਦੀ, ਤੇ ਵੈਸੇ ਕੁਝ ਮੋਹਤਬਰ ਬੰਦਿਆਂ ਨੇ ਉਪਰਾਲਾ ਵੀ ਕੀਤਾ ਸੀ, ਤੇ ਪਰ ਹੁਣ ਚਲੋ ਜਿਹੜੇ ਜਿਹੜੇ ਕੈਂਡੀਡੇਟ ਜੋ ਵੀ ਖੜੇ ਨੇ, ਅਸੀਂ ਉਹਨਾਂ ਨੂੰ ਬੇਨਤੀ ਇਹੀ ਕਰਦੇ ਆ ਵੀ ਜਿਹੜੀ ਆਪਣੀ ਭਾਈਚਾਰਕ ਸਾਂਝ ਬਣਾ ਕੇ ਰੱਖਣ। ਨਾਲੇ ਵੋਟਾਂ ਵਾਲੀ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ, ਆਪਸੀ ਭਾਈਚਾਰਾ ਹੁੰਦਾ, ਛੋਟੇ ਛੋਟੇ ਵਾਰਡ ਨੇ, ਉਹੀ ਘਰ ਨੇ, ਤੇ ਉਹ ਖਿੱਚੋ ਤਾਣ ਆ ਜਿਹੜੀ ਉਹ ਵਧੀਆ ਤਾਂ ਨਹੀਂ ਹੁੰਦੀ, ਪਰ ਹੁਣ ਮਜਬੂਰੀ ਆ, ਕੀ ਕਰਿਆ ਜਾਵੇ ਕਿ ਸਾਰੇ ਖੜੇ ਨੇ। ਪਰ ਫਿਰ ਵੀ ਕਿਹੜੀ ਆਪਾਂ ਕਰ ਸਕਦੇ ਹਾਂ ਹੁਣ ਉਹੀ ਕਰ ਸਕਦੇ ਹਾਂ ਵੀ ਭਾਈ ਭਾਈਚਾਰਕ ਸਾਂਝ ਬਣਾ ਕੇ ਰੱਖੋ। ਦੂਜੇ ਨੰਬਰ ਤੇ ਇੱਕ ਬੇਨਤੀ ਹੋਰ ਆ ਕਿ ਜਿਹੜਾ ਇੱਕ ਟ੍ਰੈਂਡ ਪਿਛਲੇ ਸਮੇਂ ਚੱਲਿਆ ਹੋਇਆ ਆ ਬੋਤਲਾਂ ਦੇ ਕੇ ਦਾਰੂਆਂ ਵੰਡ ਕੇ, ਇਹ ਇਹ ਟ੍ਰੈਂਡ ਦੇ ਆਪਾਂ ਬਰਖਲਾਫ ਆ, ਆਪਾਂ ਨਹੀਂ ਚਾਹੁੰਦੇ ਵੀ ਇਦਾਂ ਦਾ ਹੋਵੇ। ਤੇ ਨਸ਼ਾ ਮੁਕਤ ਜਿਹੜੀ ਚੋਣ ਆ ਉਹ ਲੜਨੀ ਚਾਹੀਦੀ ਹੈ, ਤਾਂ ਕਿ ਜਿਹੜੀ ਚੋਣ ਆ ਸਸਤੀ ਵੀ ਹੋਵੇ, ਕੋਈ ਵੀ ਕੋਈ ਵੀ ਬੰਦਾ ਜਿਹਦਾ ਕੋਈ ਆਪਣਾ ਡਿਜ਼ਰਵ ਕਰਦਾ ਉਹ ਲੜ ਸਕਦਾ ਚੋਣ, ਲੋਕਤੰਤਰ ਆ ਜੀ, ਜਿਹਦੀ ਸੋਚ ਵਧੀਆ ਚੰਗੇ ਬੰਦੇ ਨੂੰ ਅੱਗੇ ਆਉਣਾ ਚਾਹੀਦਾ। ਕਈ ਵਾਰੀ ਆਪਾਂ ਜਿਹੜੇ ਪਾਸਾ ਵੱਟ ਲੈਂਦੇ ਆ ਵੀ ਨਹੀਂ ਯਾਰ ਸਾਨੂੰ ਅੱਗੇ ਨਹੀਂ ਆਉਣਾ ਚਾਹੀਦਾ, ਸਾਨੂੰ ਚੋਣ ਨਹੀਂ ਲੜਨੀ ਚਾਹੀਦੀ, ਤੇ ਜਦੋਂ ਅਸੀਂ ਮਤਲਬ ਸਾਈਡ ਤੇ ਹੋ ਜਾਂਦੇ ਆ ਫਿਰ ਨੈਚੁਰਲੀ ਕੁਦਰਤੀ ਗੱਲ ਆ, ਜਦੋਂ ਅਸੀਂ ਹਿੱਸਾ ਨਹੀਂ ਲਵੇਂ ਲਵਾਂਗੇ ਫਿਰ ਸਾਨੂੰ ਹੱਕ ਵੀ ਨਹੀਂ ਹੁੰਦਾ ਵੀ ਅਸੀਂ ਉਹਦਾ ਕਰੀਏ ਵੀ ਸਿਸਟਮ ਸਹੀ ਨਹੀਂ ਹੋ ਰਿਹਾ। ਤੇ ਸੋ ਇਸ ਕਰਕੇ ਪਾਰਟੀਸਪੇਟ ਸਾਰਿਆਂ ਨੂੰ ਕਰ ਲੈਣਾ ਚਾਹੀਦਾ, ਕੋਈ ਵੱਡੀ ਗੱਲ ਨਹੀਂ, ਪਰ ਭਾਈਚਾਰਕ ਸਾਂਝ ਆ ਜਿਹੜੀ ਉਹ ਜ਼ਰੂਰ ਬਣਾ ਕੇ ਰੱਖਣੀ ਚਾਹੀਦੀ ਆ, ਤਾਂ ਕਿ ਜਿਹੜਾ ਕਿਉਂਕਿ ਸਾਡੇ ਉਹੀ ਚਾਚੇ ਤਾਏ, ਉਹੀ ਆਸ ਗੁਆਂਢ, ਸਾਰਾ ਉਹੀ ਹੁੰਦਾ, ਕੋਈ ਵੱਖਰੇ ਦਾ ਹੁੰਦਾ ਨਹੀਂ। ਵਧੀਆ ਗੱਲ ਤਾਂ ਇਹ ਵੀ ਵਾਰਡ ਵਾਈਜ਼ ਜੇ ਨਗਰ ਵਾਈਜ਼ ਸੰਮਤੀ ਹੋ ਜੇ ਸਭ ਤੋਂ ਵਧੀਆ ਗੱਲ ਆ, ਪਰ ਜੇ ਨਹੀਂ ਵੀ ਹੋਈ ਤਾਂ ਵੀ ਕੋਈ ਚੱਕਰ ਨਹੀਂ। ਤਾਂ ਅਸੀਂ ਬੇਨਤੀ ਇਹੀ ਕਰਦੇ ਹਾਂ ਜਿੰਨੇ ਵੀ ਕੈਂਡੀਡੇਟ ਚੋਣ ਲੜ ਰਹੇ ਨੇ ਵੀ ਆਪਦਾ ਏਕਤਾ ਇਤਫਾਕ ਬਣਾ ਕੇ ਰੱਖਣ, ਵੀ ਵੋਟਾਂ ਦੀ ਕੋਈ ਗੱਲ ਨਹੀਂ, ਵੀ ਆਪਦਾ ਭਾਈਚਾਰਕ ਸਾਂਝ ਨਾ ਗਵਾਉਣ। ਤੇ ਇਹੀ ਸਾਰਿਆਂ ਨੂੰ ਬੇਨਤੀ ਆ। ਇੱਕ ਨਸ਼ਾ ਮੁਕਤ ਵੀ ਆਪਦਾ ਆਹ ਜਿਹੜਾ ਸਿਸਟਮ ਚੱਲਦਾ ਵੀ ਦਾਰੂ ਦੀ ਬੋਤਲ ਲੈ ਕੇ ਬੋਤਲ ਵੋਟ ਪਾਉਣੀ, ਉਹ ਆਪਾਂ ਉਹਦੇ ਬਰਖਲਾਫ ਆ, ਵੀ ਇਹੋ ਜਿਹਾ ਭਾਵਨਾ ਨਹੀਂ ਹੋਣੀ ਚਾਹੀਦੀ, ਇਹ ਚੀਜ਼ ਤੋਂ ਬਚਣਾ ਚਾਹੀਦਾ।
ਜੀ। ਕੀ ਲੱਗਦਾ ਬਾਈ ਜੀ, ਕਿੰਨਾ ਕੁ ਸਹਿਮਤ ਹੋ ਬਾਈ ਨਾਲ?
ਧੰਨਵਾਦ ਜੀ, ਸਾਰੇ ਸਹਿਮਤੀ ਨਾਲ ਬਸ ਆਪਾਂ ਪਿੰਡ ਦਾ ਵਿਕਾਸ ਆ ਉਹ ਹੋ ਜੇ, ਸਾਰੇ ਨਗਰ ਦੀ ਸਹਿਮਤੀ ਹੋਵੇ, ਲੜਾਈ ਝਗੜੇ ਤੋਂ ਬਚੋ, ਬਸ ਇਹੀ ਦੋ ਬੇਨਤੀ ਆਪਾਂ ਕਰ ਸਕਦੇ।
ਕੀ ਕਹੋਗੇ ਬਾਈ ਜੀ?
ਇਹੀ ਕਹਾਂਗੇ।
ਮਤਲਬ ਕਿ ਜਿਵੇਂ ਹੁਣ ਬਾਈ ਜੀ ਨੇ ਤਕਰੀਬਨ ਸਾਰੀ ਗੱਲ ਹੀ ਵਿਸਤਾਰ ਨਾਲ ਬੜੀ ਪਿਆਰ ਨਾਲ ਅ, ਦੱਸੀ ਹੈ ਵੀ ਇਹ ਜਿਹੜੀ ਭਾਈਚਾਰਕ ਸਾਂਝ ਹੈ ਖਤਮ ਕਿੱਥੋਂ ਹੁੰਦੀ ਹੈ?
ਇਹ ਖਤਮ ਤਾਂ ਇਲੈਕਸ਼ਨਾਂ ਦੇ ਵਿੱਚ ਕਈ ਵਾਰ ਫਰੈਕਸ਼ਨ ਪੈ ਜਾਂਦੀ, ਉਹ ਤੋਂ ਬਚਣਾ ਚਾਹੀਦਾ। ਸਭ ਤੋਂ ਵੱਡੀ ਚੀਜ਼ ਆ ਵੀ ਨਗਰ ਨੂੰ ਵੀ ਬਚਣਾ ਚਾਹੀਦਾ, ਸਾਰੇ ਲੋਕਾਂ ਨੂੰ ਬਚਣਾ ਚਾਹੀਦਾ ਇਸ ਚੀਜ਼ ਤੋਂ। ਇਲੈਕਸ਼ਨਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਇਲੈਕਸ਼ਨਾਂ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ, ਹਰ ਪੰਜ ਸਾਲਾਂ ਬਾਅਦ ਆ ਜਾਂਦੀਆਂ ਨੇ, ਪਰ ਭਾਈਚਾਰਕ ਸਾਂਝ ਆ ਜਿਹੜੀ ਉਹ ਸਭ ਤੋਂ ਜ਼ਰੂਰੀ ਹੈ।
ਜਿਵੇਂ ਅੱਜ ਅਸੀਂ ਦੇਖਿਆ ਵੀ ਚਾਰੇ ਦੇ ਚਾਰੇ ਕੈਂਡੀਡੇਟ ਇੱਥੇ ਪਹੁੰਚੇ ਨੇ, ਉਮੀਦਵਾਰ ਨੇ ਜਿਹੜੇ, ਉਹ ਚਾਰੇ ਗੁਰਦੁਆਰਾ ਸਾਹਿਬ ਅਰਦਾਸ ਦੇ ਵਿੱਚ ਸ਼ਾਮਲ ਹੋਏ ਨੇਗੇ।
ਹਾਂਜੀ ਹਾਂਜੀ।
ਇਹਦੇ ਵਿੱਚ ਵੀ ਕਿਤੇ ਨਾ ਕਿਤੇ ਲੱਗਦਾ ਵੀ ਪਿਆਰ ਤਾਂ ਹੈ ਉਹਨਾਂ ਲੋਕਾਂ ਦਾ ਜਿਹੜੇ ਖੜੇ ਹੋਏ ਨੇ ਵੋਟਾਂ 'ਚ।
ਇਹਦੇ ਵਿੱਚ ਸਾਡੇ ਪਿੰਡ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਬਹੁਤ ਪਿਆਰ ਆ। ਸਾਡੇ ਪਿੰਡ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਹੈ ਕਿ ਕੋਈ ਪਾਰਟੀਬਾਜ਼ੀ ਨਹੀਂ ਹੈਗੀ। ਬਹੁਤ ਲੰਮੇ ਸਮੇਂ ਤੋਂ ਬਹੁਤ ਆਪਸ ਵਿੱਚ ਦੀ ਪਿਆਰ ਆ। ਇੱਕ ਬੰਦਾ ਸੁਨੇਹਾ ਦਿੰਦਾ ਤਾਂ ਸਾਰਾ ਪਿੰਡ ਉੱਥੇ ਆਉਂਦਾ। ਆਪਸ ਦਾ ਆਪਸਦਾਰੀ ਸਾਡੇ ਪਿੰਡ ਦੇ ਵਿੱਚ ਬਹੁਤ ਆ, ਕੋਈ ਐਡੀ ਫਰੈਕਸ਼ਨ ਨਹੀਂ ਹੈਗੀ।
ਜੀ
ਇਲੈਕਸ਼ਨਾਂ ਨੇ ਜੀ, ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਲੈਕਸ਼ਨਾਂ ਦਾ।
ਜੀ ਜੀ ਨੇ ਜਿਵੇਂ ਕਿਹਾ, ਅ, ਕਾਫੀ ਗੱਲਾਂ ਸਾਡੇ ਸਾਹਮਣੇ ਆਈਆਂ ਨੇ ਜਿਹਦੇ ਵਿੱਚ ਅ, ਕਹਿੰਦੇ ਨੇ ਜਿਹੜੀ ਭਾਈਚਾਰਕ ਸਾਂਝ ਆ ਉਹ ਬਣਾ ਕੇ ਰੱਖਣੀ ਚਾਹੀਦੀ ਹੈ, ਕਿਉਂਕਿ ਜੇ ਤੁਹਾਡੇ ਭਾਈਚਾਰਕ ਸਾਂਝ ਹੈ ਤਾਂ ਤੁਹਾਡੇ ਨਾਲ ਕੋਈ ਵੀ ਬੰਦਾ ਵੈਰ ਵਿਰੋਧ ਨਹੀਂ ਰ- ਕਰ ਸਕਦਾ। ਇਲੈਕਸ਼ਨਾਂ ਨੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਭਾਈ ਭਾਈਚਾਰਕ ਸਾਂਝ ਹੈ ਜੇਕਰ ਲੋਕ ਬਣਾ ਕੇ ਰੱਖਦੇ ਆ ਤਾਂ ਇਹਦਾ ਬਹੁਤ ਵੱਡਾ ਲਾਭ ਹੋਣਾ ਹੈ। ਸਰਕਾਰਾਂ ਤੱਕ ਉੱਪਰ ਤੱਕ ਇਹ ਗੱਲ ਜਾਂਦੀ ਹੈਗੀ। ਤੇ ਹੋਰ ਵੀ ਕਾਫੀ ਵੀਰ ਸਾਡੇ ਨਾਲ ਖੜੇ ਨੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਨਮਸਕਾਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਅਹ ਕੀ ਲੱਗਦਾ ਵੀਰ ਜੀ, ਜਿਵੇਂ ਹੁਣ ਵੋਟਾਂ ਦੀ ਗੱਲ, ਬੜਾ ਵੱਡਾ ਦੌਰ ਚੱਲ ਰਿਹਾ, ਇੱਕ ਤਰ੍ਹਾਂ ਦਾ ਇਹ ਮੇਲੇ ਵਾਲਾ ਕੰਮ ਹੋਇਆ ਪਿਆ ਹਰੇਕ ਪਿੰਡ ਦੇ ਵਿੱਚ।
ਬਿਲਕੁਲ ਜੀ ਬਿਲਕੁਲ। ਦੇਖੋ, ਇਹ ਜਿਹੜੀਆਂ ਪੰਚਾਇਤੀ ਚੋਣਾਂ ਆਉਂਦੀਆਂ ਨੇ, ਇੱਕ ਪਿੰਡ ਦਾ ਮੁੱਢ ਹੁੰਦਾ, ਇੱਕ ਪਰਿਵਾਰ ਦੀਆਂ ਚੋਣਾਂ ਹੁੰਦੀਆਂ ਨੇ। ਦੇਖੋ, ਅਸੀਂ ਇਹ ਕਹਿਣਾ ਵੀ ਜਿਹੜੀ ਇਹ ਪੰਚਾਇਤੀ ਚੋਣਾਂ ਨੇ, ਇੱਕ ਨਾ ਸਰਬਸੰਮਤੀ ਜ਼ਿਆਦਾ ਹੋ ਜੇ ਉਹ ਸਭ ਤੋਂ ਬੈਸਟ ਆ, ਹਨਾ। ਉਹਦੇ ਨਾਲ ਇੱਕ ਪਿੰਡ ਦੀ ਸਾਂਝ ਬਣੀ ਰਹਿੰਦੀ ਆ ਤੇ ਜਿਹੜਾ ਪੈਸਾ ਹੈ ਮੰਨ ਕੇ ਚੱਲੋ ਲੋਕਾਂ 'ਚ ਲੱਗਣਾ ਗਾ, ਉਹੀ ਪਿੰਡ ਤੇ ਲੱਗ ਜਾਂਦਾ। ਦੂਜੀ ਗੱਲ ਅਸੀਂ ਇਹ ਕਹਿਣਾ, ਜੇ ਪੰਚਾਇਤ ਤੁਹਾਡੀ ਮਜ਼ਬੂਤ ਆ, ਠੀਕ ਆ, ਤੇ ਤੁਹਾਡੀ ਅ, ਪੰਚਾਇਤ ਤੁਹਾਡਾ ਹੱਕ ਲੈਣ ਵਾਲੀ ਆ, ਤਾਂ ਤੁਹਾਡੀ ਪੰਚਾਇਤ, ਪੁਰਾਣੇ ਸਮੇਂ 'ਚ ਸੁਣਦੇ ਹੁੰਦੇ ਸੀਗੇ ਵੀ ਜੇ ਤੁਹਾਡੀ ਪਿੰਡ ਦੀ ਪੰਚਾਇਤ ਮੌਜੂਦ ਆ, ਅ, ਮਜ਼ਬੂਤ ਆ, ਤਾਂ ਐਂ ਮੰਨ ਕੇ ਚੱਲੋ ਵੀ ਪੁਲਿਸ ਵੀ ਤੁਹਾਡੇ ਪਿੰਡ 'ਚ ਨਹੀਂ ਆ ਸਕਦੀ ਸੀਗੀ, ਠੀਕ ਹੈ। ਪੰਚਾਇਤਾਂ ਦਾ ਇੰਨਾ ਕੁ ਦਬਦਬਾ ਹੁੰਦਾ ਸੀਗਾ ਕਿ ਪੰਚਾਇਤਾਂ ਪਿੰਡ ਦਾ ਰੌਲਾ ਆਪਸ 'ਚ ਹੀ ਨਿਬੇੜ ਦਿੰਦੀਆਂ ਸੀਗੀਆਂ। ਅਸੀਂ ਉਹੀ ਚਾਹੁੰਦੇ ਹਾਂ ਵੀ ਉਹੀ ਦੌਰ ਦੁਬਾਰੇ ਆਵੇ, ਲੋਕ ਉੱਠਣ, ਜਾਗਰੂਕ ਹੋਣ, ਪੜ੍ਹੇ ਲਿਖੇ ਲੋਕ ਨੇ, ਠੀਕ ਹੈ। ਇਹ ਜਿਹੀਆਂ ਪੰਚਾਇਤਾਂ ਪੜ੍ਹੇ ਲਿਖੇ ਮੁੰਡੇ ਅੱਗੇ ਹੋਣ। ਜਿਹੜਾ ਪਿੰਡ ਦੇ ਵਿੱਚ ਐ ਮੰਨ ਕੇ ਚੱਲੋ ਨਸ਼ਾ, ਆਪਾਂ ਸਰਕਾਰਾਂ ਨੂੰ ਕੋਸੀ ਜਾਂਦੇ ਹਾਂ, ਪਹਿਲਾਂ ਆਪਾਂ ਨੂੰ ਆਪਣਾ ਵਿਹੜਾ ਸਾਫ਼ ਕਰਨਾ ਪਊਗਾ। ਜੇ ਅਸੀਂ ਆਪਦਾ ਵਿਹੜਾ ਆਪ ਸਾਫ਼ ਕਰਾਂਗੇ ਤਾਂ ਉੱਪਰ ਤੱਕ ਸਿਸਟਮ ਆਪਦੇ ਆਪ ਸਾਫ਼ ਹੋ ਜਾਊਗਾ। ਇਸ ਲਈ ਇਹੀ ਹੈ ਵੀ ਜਿਹੜੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਵੀ ਜਿਹੜੀ ਪੰਚਾਇਤ ਚੁਣੀ ਜਾਵੇ ਸਰਬਸੰਮਤੀ ਨਾਲ ਚੁਣੀ ਜਾਵੇ, ਜਾਂ ਇਹੋ ਜਿਹਾ ਬੰਦਾ ਪੜ੍ਹਿਆ ਲਿਖਿਆ ਬੰਦਾ ਚੁਣਿਆ ਜਾਵੇ ਜੋ ਪਿੰਡ ਨੂੰ ਤੁਹਾਡੇ ਨੂੰ ਅੱਗੇ ਲੈ ਜਾਵੇ। ਇੱਕ ਮੋਢੀ ਹੁੰਦਾ sarpanch ਪਿੰਡ ਦਾ, ਜੇ ਉਹ ਤਕੜਾ ਪਿੰਡ ਦਾ sarpanch ਪੜ੍ਹਿਆ ਲਿਖਿਆ ਜਾਂ ਸੂਝਵਾਨ ਆ ਤਾਂ ਤੁਹਾਡੇ ਪਿੰਡ ਦੀ ਨੁਮਾਇੰਦਗੀ ਵਧੀਆ ਕਰ ਸਕਦਾ।
ਜੀ ਬਾਈ ਜੀ, ਅਹ ਆਪਾਂ ਇਹ ਇਸ ਗੱਲ ਤੇ ਵੀ ਆਵਾਂਗੇ ਵੀ ਹੁਣ ਪਿੰਡਾਂ ਦੇ ਵਿੱਚ ਸਰਪੰਚੀ ਦੇ ਉੱਤੇ ਬੋਲੀਆਂ ਵੀ ਲੱਗ ਰਹੀਆਂ ਨੇ, ਇਸ ਪਿੰਡ ਦੇ ਵਿੱਚ ਸ਼ਾਂਤਮਈ ਮਾਹੌਲ ਹੈ, ਉਸ ਲੋਕਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਆਪਦੇ ਲੋਕਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਨਾ ਇੱਕ ਸਿਸਟਮ ਹੀ ਬਣ ਗਿਆ ਪੰਚਾਇਤੀ ਨੂੰ ਇੱਕ ਘਾਣ।
ਲੋਕਤੰਤਰ ਦਾ ਕਿਤੇ ਨਾ ਕਿਤੇ ਘਾਣ ਨਹੀਂ ਨਜ਼ਰ ਲੱਗਦਾ?
ਹਾਂਜੀ ਹਾਂਜੀ, ਉਹੀ ਦੱਸ ਰਿਹਾ ਵੀ ਜੀ, ਇੱਕ ਨਾ ਇੱਕ ਲੋਕਤੰਤਰ ਦਾ ਘਾਣ ਹੀ ਆ ਪੰਚਾਇਤੀ, ਇੱਕ ਨਾ ਟ੍ਰੈਂਡ ਹੋ ਗਿਆ ਲੋਕਾਂ ਲਈ, ਇੱਕ ਐ ਹੋ ਗਿਆ ਵੀ ਹਾਂ sarpanch ਕਹਿਲਾਉਣਾ, ਠੀਕ ਹੈ। ਇੱਕ ਅੱਗੇ ਹੁੰਦਾ ਸੀ sarpanch ਦੀ ਇੱਕ ਮਰਿਆਦਾ ਹੁੰਦੀ ਸੀ, ਠੀਕ ਹੈ, ਇੱਕ ਸਿਆਣੇ ਬੰਦੇ ਨੂੰ, ਉਹ ਬੰਦੇ ਨੂੰ sarpanch ਚੁਣਿਆ, ਜਿਵੇਂ ਆਪਾਂ ਘਰ 'ਚ ਮੋਢੀ ਚੁਣਦੇ ਆ, ਪਿੰਡ ਵਾਲੇ ਉਹ ਆਪਦਾ ਮੋਢੀ ਚੁਣਦੇ ਸੀਗੇ, ਠੀਕ ਹੈ। ਬਟ ਹੁਣ ਇੱਕ ਇਹ ਜਿਹੜਾ ਇੱਕ ਬੰਦਾ ਪੈਸੇ ਵਾਲਾ ਧੜੱਲੇ ਨਾਲ ਪੈਸਾ ਲਾ ਦਿੰਦਾ, ਠੀਕ ਹੈ, ਸਰਪੰਚੀ ਉਹਨੇ ਮੁੱਲ ਲੈ ਲਈ, ਫਿਰ ਉਹ ਪਿੰਡ ਦਾ ਵਿਕਾਸ ਬਈ ਕੀ ਕਰੂਗਾ? ਠੀਕ ਹੈ, ਉਹਨੇ ਪੈਸਾ ਲੈ ਲਿਆ ਤਾਂ ਉਹ ਪਹਿਲਾਂ ਆਪਦਾ ਪੈਸਾ ਕਵਰ ਕਰਨ ਦੀ ਕੋਸ਼ਿਸ਼ ਕਰੂਗਾ, ਉਹ ਨਸ਼ਾ ਵੀ ਵਿਕਵਾਊਗਾ ਪਿੰਡ ਦੇ ਵਿੱਚ, ਪਿੰਡ ਦੇ ਵਿੱਚ ਉਹ ਹੋਰ ਵੀ ਆਪਣੇ ਉਹ ਕਰਵਾਊ ਜੋ ਉਹਨੇ ਆਪਦਾ ਕਹਿੰਦਾ ਮਤਲਬ ਪੈਸੇ ਵੱਲੀ ਜ਼ੋਰ ਦੇਣਾ, ਉਹਨੇ ਲੋਕਾਂ ਵੱਲੀ ਧਿਆਨ ਨਹੀਂ ਦੇਣਾ, ਨਾ ਪਿੰਡ ਵਾਲੇ ਉਹਨੂੰ ਮੁੜ ਕੇ ਕਹਿ ਸਕਣ। ਇਹ ਚੀਜ਼ ਹੈ ਵੀਰ ਜੀ। ਇਸ ਲਈ ਇਹ ਮੰਨ ਕੇ ਚਲੋ ਇਹ ਤੁਹਾਡੀ ਗੱਲ ਸਹੀ ਹੈ ਬਿਲਕੁਲ, ਲੋਕਤੰਤਰ ਦਾ ਨਿਰਾ ਘਾਣ ਇਹ ਜਿਹੜੀਆਂ ਬੋਲੀ ਸਿਸਟਮ ਆ।
ਜੀ ਜੀ।
ਹਾਂ, ਪੰਚਾਇਤ ਹੈ ਮਤਲਬ ਪਿੰਡ ਵੱਲੋਂ ਹੀ ਚੁਣੀ ਚਾਹੀਦੀ ਆ, ਠੀਕ ਹੈ, ਪਿੰਡ ਦਾ ਸਾਂਝਾ ਬੰਦਾ ਹੀ ਚੁਣਿਆ ਜਾਣਾ ਚਾਹੀਦਾ, ਨਾ ਕਿ ਇਹ ਕੋਈ ਧੜੱਲੇਦਾਰ ਸੇਠ ਆ ਕੇ ਉੱਤੇ ਬਹਿ ਜਾਵੇ, ਠੀਕ ਹੈ, ਪੈਸੇ ਦੇ ਜ਼ੋਰ ਤੇ ਪੰਚਾਇਤੀ ਲੈ ਜੇ, ਤਾਂ ਫਿਰ ਲੋਕਤੰਤਰ ਦਾ ਡਿਕਟੇਟਰਸ਼ਿਪ ਹੀ ਹੋਊਗੀ ਜੀ।
ਹੁਣ ਜੀ, ਜਦੋਂ ਨਾ ਕਿਸੇ ਵੀ ਬੰਦੇ ਨੂੰ ਸਰਬਸੰਮਤੀ ਦੇ ਨਾਲ ਚੁਣਿਆ ਜਾਵੇ ਤਾਂ ਪਿੰਡ ਉਹਨੂੰ ਤਾਂ ਚੁਣਦਾ, ਉਹ ਬੰਦੇ ਤੇ ਮਾਣ ਹੁੰਦਾ। ਸਾਰੇ ਅਗਵਾੜ ਵੱਲੋਂ ਉਹਦੇ ਤੇ ਜਿਹੜਾ ਹੱਕ ਹੈ ਉਹ ਜਤਾਇਆ ਜਾਂਦਾ ਹੈਗਾ। ਸਾਰੇ ਅਗਵਾੜ ਵੱਲੋਂ ਉਸ ਬੰਦੇ ਨੂੰ ਜਦੋਂ ਸਰਬਸੰਮਤੀ ਦੇ ਨਾਲ ਚੁਣ ਲਿਆ ਜਾਵੇ ਤਾਂ ਉਹਦੇ ਤੇ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਬਣ ਜਾਂਦੀਆਂ ਨੇ। ਸਾਡੇ ਨਾਲ ਵੀਰ ਨੇ ਕੱਕੜਾਲ ਤੋਂ, ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਈ ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਦਾ।
ਕੀ ਨਾਮ ਹੈ ਬਾਈ ਜੀ?
ਦਵਿੰਦਰ ਸਿੰਘ ਹੈ ਜੀ।
ਦਵਿੰਦਰ ਸਿੰਘ, ਤੁਹਾਨੂੰ ਸਰਬਸੰਮਤੀ ਨਾਲ ਮੈਂਬਰ ਬਣਾਤਾ, ਕੀ ਕਹਿਣਾ ਚਾਹੋਗੇ?
ਹਾਂਜੀ, ਧੰਨਵਾਦ ਆ ਜੀ। ਦੇਖੋ ਸਾਡੇ ਵਾਰਡ ਦਾ ਸਾਰੇ ਦਾ, ਸਾਡੇ ਵਾਰਡ 'ਚ ਪਿਛਲੇ ਦੋ ਇਲੈਕਸ਼ਨਾਂ ਤੋਂ ਉਹਨਾਂ ਉਦੋਂ ਵੀ ਸਾਡੇ ਸਰਬਸੰਮਤੀ ਹੁੰਦੀ ਆ ਰਹੀ ਆ, ਤੀਸਰੀ ਵਾਰ ਆਏ, ਤੀਸਰੀ ਟਰਨ ਆ।
ਜੀ ਜੀ ਜੀ
ਸਾਡਾ ਮਕਸਦ ਇਹੀ ਹੈ ਵੀ ਜਿਵੇਂ ਸਾਡੇ ਵਾਰਡ 'ਚ ਹੋ ਰਹੀ ਹੈ ਨਾ, ਇਸ ਪੂਰੇ ਪਿੰਡ 'ਚ ਹੀ ਹੋਵੇ। ਤੇ ਇੱਕ ਸਰਕਾਰ ਨੂੰ ਵੀ ਬੇਨਤੀ ਹੈ, ਜਿਵੇਂ ਉਹ ਕਹਿੰਦੇ ਨੇ ਨਾ ਵੀ ਪੰਜ ਲੱਖ ਅਸੀਂ ਪੰਚਾਇਤ ਨੂੰ ਦਿੰਦੇ ਆ ਵੀ ਸਰਬਸੰਮਤੀ ਹੁੰਦੀ ਆ, ਅਸੀਂ ਕਹਿੰਦੇ ਵੀ ਘੱਟੋ ਘੱਟ ਪੰਜਾਹ ਹਜ਼ਾਰ ਵਾਰਡ ਨੂੰ ਵੀ ਦਿਓ ਤੁਸੀਂ ਨੇ, ਵੀ ਉਹ ਉਹਦੇ ਨਾਲ ਵਾਰਡਾਂ 'ਚ ਵੱਧ ਤੋਂ ਵੱਧ ਸਰਬਸੰਮਤੀ ਹੋਊ।
ਜੀ
ਜੇ ਵਾਰਡਾਂ 'ਚ ਸਰਬਸੰਮਤੀ ਹੋਊ, ਉਹਦੇ ਨਾਲ ਗਾਹਾਂ ਪਰ- sarpanch ਦੀ ਵੀ ਸਰਬਸੰਮਤੀ ਹੋਣ ਦੇ ਵੱਧ ਚਾਂਸ ਵੱਧ ਜਾਂਦੇ ਨੇ।
ਬਿਲਕੁਲ।
ਹਾਂਜੀ ਹਾਂ, ਧੰਨਵਾਦ।
ਜੀ ਜੀ ਜੀ।
ਬਾਕੀ ਸਾਡੇ ਵਾਰਡ ਦਾ ਛੇ ਨੰਬਰ ਵਾਰਡ ਆ ਜੀ ਸਾਡਾ।
ਕਿਹੜੇ ਕਿਹੜੇ ਵਾਰਡ ਦੇ ਵਿੱਚੋਂ ਆਏ? ਛੇ ਨੰਬਰ ਵਾਰਡ ਦੇ ਵਿੱਚ।
ਹਾਂਜੀ ਹਾਂ।
ਬਾਈ ਨੇ ਬੜੀ ਵੱਡੀ ਗੱਲ ਕਹੀ ਹੈ, ਵਧੀਆ ਗੱਲ ਕਹੀ ਹੈ ਵੀ ਸਰਕਾਰਾਂ ਜਿੱਥੇ ਪੰਚਾਇਤ ਨੂੰ, sarpanch ਨੂੰ ਕਹਿੰਦੀਆਂ ਨੇ ਪੰਜ ਲੱਖ sarpanch ਜੇ ਚੁਣਿਆ ਜਾਂਦਾ ਤਾਂ ਉਹਨੂੰ ਪੰਜ ਲੱਖ ਰੁਪਇਆ ਦਿੱਤਾ ਜਾਵੇਗਾ, ਉਹ ਵੀ ਪਿੰਡ ਵਾਸਤੇ ਹੀ ਹੈ। ਵੀਰ ਨੇ ਕਿਹਾ ਵੀ ਅਗਵਾੜ ਨੂੰ ਵੀ ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਦੇਣਾ ਚਾਹੀਦਾ ਹੈਗਾ। ਵੀਰ ਜੀ ਸਾਡੇ ਨਾਲ ਨੇ, ਆਮ ਆਦਮੀ ਪਾਰਟੀ ਤੋਂ ਨੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਲੈਕਸ਼ਨਾਂ ਦਾ ਮਾਹੌਲ ਪੂਰਾ ਗਰਮਾਇਆ ਹੋਇਆ, ਜਿਸ ਤਰ੍ਹਾਂ ਮੈਂ ਪਹਿਲਾਂ ਕਹਿ ਕੇ ਆਇਆ, ਕਿਸ ਨਜ਼ਰੀਏ ਨਾਲ ਦੇਖਦੇ ਹੋ?
ਕੋਈ ਵੀ ਖੜਾ ਹੋ ਸਕਦਾ ਤੇ ਜੋ ਆਪਣੀ ਸੋਚ ਹੈ ਉਹ ਨਗਰ ਨੂੰ ਆਪਦੇ ਨੂੰ ਦੱਸਣੀ ਹੈ, ਉਹਨੇ ਸੋਚ ਲੈ ਕੇ ਜਿਹੜੀ ਚੱਲਣੀ ਹੈ ਕਿ ਮੈਂ ਪਿੰਡ ਦਾ ਜਿਹੜਾ ਵਿਕਾਸ ਹੈ ਜਾਂ ਨੌਜਵਾਨਾਂ ਨੂੰ, ਕਿਉਂਕਿ ਜੋ ਮੁਖੀ ਹੁੰਦਾ sarpanch, ਉਸਨੇ ਪਿੰਡ ਨੂੰ ਸੇਧ ਦੇਣੀ ਹੁੰਦੀ ਆ, ਪਿੰਡ ਦੇ ਨੌਜਵਾਨਾਂ ਨੂੰ ਤੇ ਪਿੰਡ ਵਾਸੀਆਂ ਨੂੰ ਕਿ ਤੁਹਾਡੇ ਲਈ ਮੈਂ ਕੀ ਸਹੂਲਤਾਂ ਲੈ ਕੇ ਆਉਣਾ। ਉਸ ਤੋਂ ਬਾਅਦ ਪਿੰਡ ਵਾਲੇ ਨੇ ਜਿਹੜੇ, ਉਹਨਾਂ ਨੇ ਆਪਣੀ ਜਿਹੜਾ ਕਹਿੰਦੇ ਆਪਾਂ ਪੰਜ ਸਾਲ ਲਈ ਕਿਸਮਤ ਦਾ ਜਿਹੜਾ ਫੈਸਲਾ ਉਹ ਲੈਣਾ ਹੁੰਦਾ ਕਿ ਆਪਾਂ ਨੇ ਕਿਸ ਇਨਸਾਨ ਨੂੰ ਜਿਹੜਾ ਪਿੰਡ ਲਈ ਚੰਗਾ। ਹਰ ਜਿੱਦਾਂ ਕਿ ਪਿੰਡ ਲੈਵਲ ਤੇ ਛੋਟੇ-ਮੋਟੇ ਝਗੜੇ ਹੁੰਦੇ ਨੇ ਜੋ ਕੋਈ, ਤਾਂ ਕਿ ਉਹ ਪਿੰਡ ਦੇ ਵਿੱਚ ਹੀ ਇੱਕ ਸਿਆਣਾ ਸੂਝਵਾਨ ਵਿਅਕਤੀ ਹੈ ਜੋ ਉਹਨਾਂ ਨੂੰ ਪਿੰਡ ਦੇ ਪੱਧਰ ਤੇ ਹੀ ਉਹ ਨਿਬੇੜੇ ਜਾਣ, ਤਾਂ ਕਿ ਥਾਣੇ ਕਚਹਿਰੀਆਂ 'ਚ ਲੋਕ ਨਾ ਜਾਣ, ਉਹਦੀ ਗੱਲ ਸੁਣਦੇ ਹੋਣ, ਮੰਨਦੇ ਹੋਣ।
ਸਰਬਸੰਮਤੀ ਦੀ ਗੱਲ ਚੱਲ ਰਹੀ ਹੈ, ਤਕਰੀਬਨ ਕਾਫੀ ਪਿੰਡਾਂ ਦੇ ਵਿੱਚ ਤਾਂ ਸਰਬਸੰਮਤੀ ਹੋ ਵੀ ਗਈ, ਤੇ ਕੀ ਹੋਣਾ ਚਾਹੀਦਾ ਸਰਬਸੰਮਤੀ ਦੇ ਵਿੱਚ? ਜਾਂ ਲੋਕਾਂ ਨੂੰ ਜੁਰਕਾ ਦੇਖਣਾ ਚਾਹੀਦਾ ਜਾਂ ਉਹ ਭਾਈਚਾਰਕ ਸਾਂਝ ਰੱਖਣੀ ਚਾਹੀਦੀ ਹੈ?
ਨਹੀਂ, ਬਿਲਕੁਲ ਭਾਈਚਾਰਕ ਸਾਂਝ ਰੱਖਣੀ ਚਾਹੀਦੀ ਹੈ। ਸੀ ਐਮ ਸਾਹਿਬ ਦਾ ਵੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਲਾਨ ਵੀ ਕੀਤਾ ਹੋਇਆ ਕਿ ਆਪਾਂ ਜਿੱਥੇ ਵੀ ਕੋਈ ਸਰਬਸੰਮਤੀ ਹੋ ਤਾਂ ਪੰਜ ਲੱਖ ਰੁਪਇਆ ਉਸ ਪਿੰਡ ਨੂੰ ਇਨਾਮ ਵਜੋਂ ਦਿੱਤਾ ਜਾਊ। ਸੋ ਇਸ ਤੋਂ ਸਰਕਾਰ ਦੀ ਵੀ ਜੋ ਮਨਸ਼ਾ ਹੈ ਉਹ ਆਪਾਂ ਨੇ ਉਜਾਗਰ ਹੁੰਦੀ ਹੈ ਕਿ ਸਰਕਾਰ ਵੀ ਇਸ ਗੱਲ ਨਾਲ ਹੀ ਆਪਣਾ ਕਹਿ ਲਈਏ ਉਤਸ਼ਾਹਿਤ ਕਰਦੀ ਹੈ ਲੋਕਾਂ ਨੂੰ ਕਿ ਆਪਾਂ ਆਪਸੀ ਜਿਹੜੀ ਭਾਈਚਾਰਾ ਹੈ ਉਹਨੂੰ ਬਣਾ ਕੇ ਰੱਖੀਏ, ਕਿ ਕਿ ਜਿਹੜਾ sarpanch ਹੁੰਦਾ, ਸੀ ਐਮ ਸਾਹਿਬ ਕਹਿੰਦੇ ਉਹ ਪਿੰਡ ਦਾ ਹੁੰਦਾ, ਨਾ ਕਿ ਪਾਰਟੀ ਦਾ ਹੁੰਦਾ ਕਿਸੇ। ਸੋ ਆਪਾਂ ਉਹਨਾਂ ਦੇ ਕਹਿਣ ਮੁਤਾਬਕ ਨਗਰ ਦਾ sarpanch ਚੁਣੀਏ ਜਿਹੜਾ ਸਭ ਨੂੰ ਨਾਲ ਲੈ ਕੇ ਚੱਲੇ।
ਆਮ ਆਦਮੀ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਨੂੰ ਥੋੜੀ ਨਾਰਾਜ਼ਗੀ ਰਹੀ ਹੈ ਉਹ ਨਸ਼ੇ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਇਹ ਦੇਖੋ ਜੀ, ਜਦੋਂ ਆਪਾਂ ਕਹਿ ਲਈਏ ਕੋਈ ਬੁਰਾਈ ਹੈ ਜੋ ਉਹ ਜੜ੍ਹਾਂ ਲਾ ਚੁੱਕੀ ਹੈ, ਸੋ ਉਹਦੀਆਂ ਜੜ੍ਹਾਂ ਪੁੱਟਣ ਵਾਸਤੇ ਇਕੱਲੀ ਆਪਾਂ ਸਰਕਾਰ ਨੂੰ ਦੋਸ਼ੀ ਨਹੀਂ ਮੰਨ ਸਕਦੇ। ਉਹਦੇ ਵਿੱਚ ਜਿੰਨੇ ਲੋਕ ਲਿਪਤ ਨੇ, ਜਿਸ ਤਰ੍ਹਾਂ ਨੌਜਵਾਨਾਂ ਨੇ ਆਪਣਾ ਕਈ ਜਗ੍ਹਾ ਤੇ ਨਾ ਅਲੱਗ-ਅਲੱਗ ਆਪਣੀਆਂ ਕਮੇਟੀਆਂ ਵੀ ਬਣਾਈਆਂ ਨੇ, ਜਿੰਨੀ ਦੇਰ ਲੋਕਾਂ ਦਾ, ਆਮ ਲੋਕਾਂ ਦਾ, ਘਰੇ ਬੈਠੇ ਜਿਹੜੇ ਲੋਕ ਆ ਉਹਨਾਂ ਦਾ ਸਾਥ ਨਹੀਂ ਹੁੰਦਾ, ਉਨੀ ਦੇਰ ਕੋਈ ਵੀ ਬੁਰਾਈ ਖਤਮ ਨਹੀਂ ਹੋ ਸਕਦੀ। ਸੋ ਬਹੁਤ ਵੈਸੇ ਪਹਿਲਾਂ ਨਾਲੋਂ ਬਹੁਤ ਫਰਕ ਪੈ ਚੁੱਕਿਆ, ਲੋਕ ਵੀ ਅਵੇਅਰ ਹੋ ਰਹੇ ਨੇ, ਲੋਕ ਆਪ ਮੁਹਾਰੇ ਫੜ ਰਹੇ ਨੇ ਆਪਣਾ ਉਹਨਾਂ ਨੂੰ ਜਿਹੜੇ ਨਸ਼ਾ ਤਸਕਰ ਨੇ, ਤੇ ਸਰਕਾਰ ਦਾ ਸਾਥ ਦੇ ਰਹੇ ਨੇ। ਬਹੁਤ ਜ਼ਿਆਦਾ ਤਬਦੀਲੀ ਆ ਰਹੀ ਹੈ ਪਿਛਲੇ ਸਮੇਂ ਤੋਂ, ਤੇ ਉਮੀਦ ਹੈ ਕਿ ਲੋਕ ਵੀ ਸਰਕਾਰ ਦਾ ਸਾਥ ਦੇਣਗੇ ਤੇ ਜਲਦੀ ਤੋਂ ਜਲਦੀ ਇਹ ਬੁਰਾਈ ਹੈ ਜਿਹੜੀ ਖਤਮ ਹੋਊਗੀ ਪੰਜਾਬ ਦੇ ਵਿੱਚੋਂ।
ਜੀ।
ਕੀ ਕਹੋਗੇ, ਅੱਜ ਤੁਹਾਡੇ ਇੱਥੇ ਨਗਰ ਦੇ ਵਿੱਚ ਬਹੁਤ ਜ਼ਿਆਦਾ ਅ, ਇਕੱਠ ਨਜ਼ਰ ਆਇਆ ਗੁਰਦੁਆਰਾ ਸਾਹਿਬ ਦੇ ਵਿੱਚ।
ਵੀਰ ਜੀ ਜਿਹੜੀ ਹਾਂਜੀ
ਤਕਰੀਬਨ ਸਾਨੂੰ ਪਤਾ ਲੱਗਿਆ ਹੈ ਵੀ ਇੱਥੇ ਜਿਹੜੇ ਚਾਰ sarpanch ਖੜੇ ਨੇ, ਉਹ ਚਾਰੇ ਦੇ ਚਾਰੇ ਇੱਥੇ ਪਹੁੰਚੇ ਨੇ।
ਹਾਂਜੀ ਠੀਕ ਹੈ ਜੀ।
ਕੀ ਕਹੋਗੇ?
ਦੇਖੋ, ਜਿਹੜੀ ਇਹ ਅਰਦਾਸ ਹੋਈ ਹੈ ਸੀ ਨਗਰ ਦੀ, ਇਹ ਨਗਰ ਨੇ ਅਰਦਾਸ ਕਰਾਈ ਹੈ ਕਿ ਸਾਡੀ ਸਾਂਝ ਬਣੀ ਰਹੇ। ਇਹ ਨਹੀਂ ਹੈਗੀ ਮੈਂ ਇਕੱਲੇ ਦੇ ਵੱਲੋਂ ਅਰਦਾਸ ਨਹੀਂ ਹੈਗੀ, ਸਾਰੇ ਨਗਰ ਵੱਲੋਂ ਹੈ ਕਿ ਸਾਡੀ ਏਦੀ ਭਾਈਚਾਰਾ ਭਾਈਚਾਰਾ ਪੂਰਾ ਬਣਿਆ ਰਹੇ। ਤਾਂ ਕਰਕੇ ਅਸੀਂ ਸ਼ੁਰੂਆਤ ਜਦੋਂ ਕਰਨ ਤੋਂ ਪਹਿਲਾਂ ਤਾਂ ਅਸੀਂ ਸੋਚਿਆ ਕਿ ਨਗਰ ਦੀ ਅਰਦਾਸ ਕੀਤੀ ਜਾਵੇ ਕਿ ਕੋਈ ਲੜਾਈ ਚੜਾਈ ਤੋਂ ਬਚਿਆ ਜਾਵੇ।
ਫਿਰ ਇੱਥੇ ਗੱਲ ਚੱਲੀ ਹੋਈ ਸਰਬਸੰਮਤੀ ਦੀ।
ਹਾਂ, ਉਹ ਵੀ ਚੱਲ ਰਹੀ ਹੈ ਜੀ।
ਜੀ, ਜਦੋਂ ਤੁਹਾਡਾ ਨਗਰੀ ਸਾਰਾ ਇਕੱਠਾ ਹੋ ਕੇ ਇੱਕ ਅਰਦਾਸ ਬੇਨਤੀ ਕਰ ਰਿਹਾ ਤਾਂ ਅ, ਉੱਥੇ ਤਿੰਨ ਚਾਰ ਉਮੀਦਵਾਰ ਜਿਹੜੇ ਖੜੇ ਹੋ ਤੁਸੀਂ, ਉਹਨਾਂ ਨੇ ਸਰਬਸੰਮਤੀ ਦੀ ਨਹੀਂ ਗੱਲ ਕੀਤੀ ਤੁਹਾਡੇ ਨਾਲ?
ਪਰਮਾਤਮਾ ਮੈਨੂੰ ਲੱਗਦਾ ਸਾਨੂੰ ਉਹ ਵੀ ਉਹ ਵੀ ਖੁਸ਼। ਹਾਂਜੀ ਹਾਂਜੀ, ਨਹੀਂ, ਉਹ ਉਹ ਵੀ ਚੱਲ ਰਹੀ ਹੈ, ਸ਼ਾਮ ਤੱਕ ਚੱਲੂਗੀ। ਲੱਗਦਾ ਪਰਮਾਤਮਾ ਉਹ ਵੀ ਸਾਡਾ ਰਾਹ ਫੜੂਗਾ ਜੀ।
ਕਿਹਨੂੰ ਉਮੀਦ ਲੱਗਦੀ ਹੈ?
ਦੇਖੋ, ਇਹ ਕੁਛ ਨਹੀਂ ਕਹਿ ਇਹ ਨ- ਹਾਂ, ਦੇਖੋ, ਅਸੀਂ ਇਹ ਨਹੀਂ ਕਹਿ ਰਹੇ, ਇਹ ਨਗਰ ਨੇ ਫਤਵਾ ਦੇਣਾ ਹੈ।
ਤੁਸੀਂ ਵੀ ਖੜੇ ਹੋ,
ਜਿਹਦੇ ਨਗਰ ਨੇ ਫਤਵਾ ਦੇਤਾ ਉਧਰ ਨੂੰ ਹੋ ਜਾਊਗਾ। ਅਸੀਂ ਇਹ ਨਹੀਂ ਕਹਿਣਾ ਵੀ ਤੁਸੀਂ ਮੈਨੂੰ ਹੀ ਫਤਵਾ ਦੇਵੋ ਨਾ।
ਜੇ ਨਗਰ ਨੇ ਕਿਸੇ ਨੂੰ ਹੋਰ ਫਤਵਾ, ਤੁਸੀਂ ਸਹਿਮਤ ਹੋਵੋਗੇ?
ਹਾਂ ਹਾਂ, ਅਸੀਂ ਮਨਜ਼ੂਰ ਆ, ਮਨਜ਼ੂਰ ਆ ਜੀ, ਮਨਜ਼ੂਰ ਆ ਜੀ, ਸਾਨੂੰ ਕੋਈ ਚੱਕਰ ਨਹੀਂ, ਫਤਵਾ ਨਗਰ ਨੇ ਦੇਣਾ ਜੀ।
ਕਿਸ ਤਰ੍ਹਾਂ ਦੀ ਸਰਪੰਚੀ ਕਰੋਗੇ? ਜੇਕਰ ਤੁਹਾਡੇ ਤੇ ਜ਼ਿੰਮੇਵਾਰੀ ਇਹ ਆਉਂਦੀ ਹੈ, ਤੁਹਾਨੂੰ ਸੇਵਾ ਦਿੰਦੇ ਆ ਲੋਕ, ਤਾਂ ਕਿਸ ਤਰ੍ਹਾਂ ਦੀ ਸਰਪੰਚੀ ਕਰੋਗੇ?
ਦੇਖੋ, ਅਸੀਂ ਇਹ ਕਹਾਂਗੇ ਜੋ ਵੀ ਸਾਡੇ ਫੈਸਲੇ ਹੋਣਗੇ ਪਿੰਡ ਦੇ, ਉਹ ਸਾਡੇ ਪਿੰਡ 'ਚ ਹੀ ਨਿਬੜੂਗਾ।
ਜੀ,
ਸਾਡੇ ਪਿੰਡ ਤੋਂ ਬਾਹਰ ਜਾ ਕੇ ਫੈਸਲਾ ਥਾਣੇ 'ਚ ਕਚਹਿਰੀ 'ਚ ਨਹੀਂ ਜਾਊ। ਅਸੀਂ ਕੋਸ਼ਿਸ਼ ਇਹ ਕਰਾਂਗੇ, ਸਾਡੇ ਮੇਨ ਮਕਸਦ ਇਹ ਹੈ ਬਸ ਜੋ ਹੋਵੇ।
ਨਸ਼- ਨਸ਼ਿਆਂ ਦਾ ਬਹੁਤ ਵੱਡਾ ਮੁੱਦਾ ਹੁੰਦਾ।
ਨਸ਼ਾ ਹੈ, ਦੇਖੋ, ਨਸ਼ਾ ਇਕੱਲਾ ਸਰਕਾਰਾਂ ਨਹੀਂ ਨਿਬੇੜ ਸਕਦੀਆਂ। ਸਰਕਾਰਾਂ ਦਾ ਕੋਈ ਆਪਾਂ ਕਹੀਏ ਦੋਸ਼ ਦੇ ਦਿੰਦੇ ਨੇ ਲੋਕ ਪਹਿਲਾਂ, ਜਦੋਂ ਆਪਾਂ ਕਹਿੰਦੇ ਆ ਸਰਕਾਰਾਂ ਦਾ ਨਹੀਂ, ਉਹ ਨਗਰ ਨੇ ਜਦੋਂ ਰਲ ਕੇ ਨਾ, sarpanch ਮੋਢੀ ਹੁੰਦਾ, ਜਦੋਂ ਲੜ ਕੇ ਪਬਲਿਕ ਨੂੰ ਨਾਲ ਲਾਉਂਦਾ ਨਾ, ਤਾਂ ਹਿੰਮਤ ਨਹੀਂ ਹੁੰਦੀ ਕੋਈ ਨਗਰ ਦੇ ਵਿੱਚ ਆ ਕੇ ਤੇ ਨਸ਼ਾ ਵੇਚੇ। ਉਹ ਹਾਂ ਹਾਂ,
ਹਾਂ, ਜੇ ਜੇ ਸਰਪੰਚੀ ਛਡਾਉਣ ਵਗ ਜੇ ਤਾਂ ਫਿਰ ਉਹ ਪਿੰਡ ਨੂੰ ਕਿਵੇਂ ਬਚਾਓਗੇ?
ਉਹ ਲੱਖ ਲਾਹਨਤ ਆ ਉਹ sarpanch ਦੇ ਕੇ ਨਸ਼ੇ ਵਾਲੇ ਨੂੰ ਛੁਡਾਉਣ ਜਾਂਦਾ, ਉਹ ਲੱਖ ਲਾਹਨਤ ਆ। ਇਹ ਕੋਈ ਚੋਰ ਨੂੰ ਛੁਡਾਉਣ ਜਾਂਦਾ ਜਾਂ ਚੋਰ ਦੀ ਮਦਦ ਕਰਦਾ ਜਾਂ ਨਸ਼ੇ ਵਾਲੇ ਦੀ ਕੋਈ ਮਦਦ ਕਰਦਾ, ਉਹ ਲੱਖ ਲਾਹਨਤ ਆ ਉਹ sarpanch ਤੇ, ਉਹ sarpanch ਬਣਨਾ ਨਹੀਂ ਚਾਹੀਦਾ।
ਜੀ ਜੀ ਬਾਈ ਜੀ, ਹੋਰ ਵੀ ਪਿੰਡ ਦੇ ਵਿੱਚ ਕੋਈ ਵਿਕਾਸ ਕਿਸ ਤਰ੍ਹਾਂ ਦਾ ਤੁਸੀਂ ਕਰੋਗੇ ਜਾਂ ਕਿੰਨਾ ਕੁ ਰਹਿੰਦਾ?
ਹਾਂ,
ਇਹ ਤੋਂ ਪਹਿਲਾਂ ਵਾਲੇ sarpanch ਦਾ ਨਜ਼ਰੀਆ ਕੀ ਸੀ, ਤੁਹਾਡਾ ਨਜ਼ਰੀਆ ਕੀ ਹੈ?
ਦੇਖੋ, ਸਰਕਾਰਾਂ ਦਾ ਜਿਵੇਂ ਪੈਸਾ ਆ ਰਿਹਾ ਸੀ, ਉਹ ਉਹਨਾਂ ਨੇ ਲਾਇਆ ਪੈਸਾ, ਠੀਕ ਹੈ। ਜੋ ਸਾਨੂੰ ਸਰਕਾਰਾਂ ਵੱਲੋਂ ਵੀ ਪੈਸਾ ਜੇ ਬਿਲਕੁਲ ਘਾਟ ਨਹੀਂ ਹੈਗੀ ਸਰਕਾਰਾਂ ਦਾ। ਜਿਵੇਂ ਹੁਣ ਝਾੜੂ ਵਾਲੀ ਸਰਕਾਰ ਆਈ ਹੈ, ਕੋਈ ਪੈਸਾ ਘਾਟ ਨਹੀਂ ਹੈਗੀ, ਉਹ ਪੈਸਾ ਬੇਅੰਤਾ ਦੇ ਰਹੀ ਹੈ, ਕੋਈ ਚੱਕਰ ਨਹੀਂ। ਪਰ ਲਾਉਣ ਵਾਸਤੇ ਸਾਡੀ ਸੋਚ ਵੱਡੀ ਹੋਣੀ ਚਾਹੀਦੀ। ਬਸ ਅਸੀਂ ਕਹਿੰਦਾ ਜਿੰਨਾ ਪੈਸਾ ਲਿਆਊਗਾ, ਪੰਜੀ ਪੰਜੀ ਛੱਡਦੇ ਨਹੀਂ, ਅਸੀਂ ਲਾਵਾਂਗੇ।
ਵੋਟਾਂ ਮੌਕੇ ਨਾ ਦਾਰੂ ਬਹੁਤ ਵੰਡਦੇ ਕਿ ਸਾਨੂੰ ਵੋਟਾਂ ਪੈਣ, ਅ, ਕੋਈ ਗਰੀਬ ਹੈ, ਕੋਈ ਅਮੀਰ ਹੈ, ਹਰੇਕ ਇੱਕ ਦੂਜੇ ਦੇ ਘਰ ਤੱਕ ਬੋਤਲਾਂ ਜਾਂਦੀਆਂ ਨੇ।
ਅਸੀਂ ਹਾਂਜੀ ਹਾਂਜੀ, ਅਸੀਂ ਅੱਜ ਜਿਹੜੀ ਅਰਦਾਸ ਕਰਾਈ ਉਹ ਇਹੀ ਕਰਾਈ ਹੈ ਕਿ ਅਸੀਂ ਨਸ਼ਾ ਮੁਕਤ ਕਰਨਾ ਹੈ।
ਤੁਸੀਂ ਕੀ ਕਰੋਗੇ?
ਸਾਨੂੰ ਪਰਮਾਤਮਾ ਵੋਟ ਦੇਣੀ ਉਹ ਲੋਕਾਂ ਦਾ ਉਹਦੇ ਹੱਥ ਹੈ। ਅਸੀਂ ਨ- ਨਸ਼ਾ ਮੁਕਤ ਹੈ, ਸਾਡੇ ਤੇ ਦਾਗ ਨਹੀਂ ਲੱਗੂਗਾ ਕਿ ਇਸ ਕੀ ਨਸ਼ਾ ਦਿੱਤਾ ਜਾਂ ਕਿਸੇ ਦੇ ਘਰੇ ਗਿਆ ਜਾਂ ਕਿਸੇ ਨੂੰ ਪਿਲਾਈ, ਕਿਉਂਕਿ ਅਸੀਂ ਖੁਦ ਵੀ ਨਹੀਂ ਪੀਂਦੇ।
ਦੇ ਨਾਲ ਨੇ ਜਿਹੜੇ ਸਰਬਸੰਮਤੀ ਦੇ ਨਾਲ ਅ, ਮੈਂਬਰ ਚੁਣੇ ਗਏ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਵੀਰ ਜੀ?
ਧੰਨਵਾਦ ਜੀ। ਜਤਿੰਦਰਪਾਲ ਜੀ।
ਜਤਿੰਦਰਪਾਲ ਜੀ, ਕਿਹੜੇ ਵਾਰਡ ਚੋਂ?
ਮੇਰਾ ਆਪਣਾ ਵਾਰਡ ਨੰਬਰ ਪੰਜ ਹੈ ਜੀ।
ਪੰਜ- ਤੁਹਾਨੂੰ ਸਰਬਸੰਮਤੀ ਦੇ ਨਾਲ ਚੁਣਿਆ ਗਿਆ, ਕੀ ਮਹਿਸੂਸ ਕਰਦੇ ਹੋ?
ਹਾਂਜੀ ਜੀ, ਬਿਲਕੁਲ ਜੀ। ਮਹਿਸੂਸ ਤਾਂ ਇਹੀ ਹੈ ਜੀ, ਦੇਖੋ ਅਮ ਮੈਂ ਪਹਿਲਾਂ ਤਾਂ ਸਾਰੇ ਨਗਰ ਨਿਵਾਸੀਆਂ ਦਾ, ਆਪਣੇ ਪੰਜ ਨੰਬਰ ਵਾਰਡ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ ਜੀ।
ਤੇ ਮੈਂ ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰੂੰਗਾ ਜੀ। ਅੱਗੇ ਜੋ ਨਗਰ ਦੇ ਲਈ ਫਾਇਦੇਮੰਦ ਚੀਜ਼ ਹੋਊਗੀ, ਉਹਨਾਂ ਨੂੰ ਜੋ ਵੀ ਸਹੂਲਤਾਂ ਮਿਲਣਗੀਆਂ ਉਹ ਮੁਹੱਈਆ ਕਰਵਾ। ਅਗਰ ਪੰਚਾਇਤ ਗਲਤ ਕੰਮ ਕਰੂਗੀ ਤਾਂ ਰੋਕਾਂਗੇ ਜੀ।
ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਰਹਿੰਦੇ ਨੇ ਜਿਹੜੇ ਹੋਣ ਵਾਲੇ, ਜਾਂ ਲੋਕਾਂ ਲਈ ਨਵਾਂ ਕੀ ਕਰਨ ਜਾ ਰਹੇ ਹੋ?
ਪਿੰਡ ਦੇ ਵਿੱਚ ਦੇਖੋ ਜੀ, ਅਹ ਮੰਨ ਲਓ ਚਲੋ ਗਲੀਆਂ ਨਾਲੀਆਂ ਤਾਂ ਹਰੇਕ ਦੀ ਉਹ ਡਿਮਾਂਡ ਹੈ, ਕਿਉਂਕਿ ਕੋਈ ਕਲੋਨੀ ਨਵੀਂ ਬਣਦੀ ਆ ਤਾਂ ਗਲੀਆਂ ਨਾਲੀਆਂ ਬਣਨੀਆਂ ਬਣਨੀਆਂ ਨੇ। ਜ਼ਿਆਦਾਤਰ ਤਾਂ ਇਹ ਹੈ ਵੀ ਦੇਖੋ ਸਿੱਖਿਆ ਵਧੀਆ ਹੋਵੇ ਜੀ, ਮੈਡੀਕਲ ਸਹੂਲਤਾਂ ਲਿਆਵਾਂਗੇ ਜੀ, ਤੇ ਆਹ ਮੰਨ ਲਓ ਸੁਸਾਇਟੀਜ਼ ਵਗੈਰਾ ਕਿਸਾਨਾਂ ਲਈ ਉਰੇ ਸੋਚ ਰਹੇ ਹਾਂ ਵੀ ਜੋ ਸਾਡੇ ਅਸੀਂ ਉਮੀਦਾਂ ਲਾਈਆਂ ਹੋਈਆਂ ਨੇ ਵੀ ਪਿੰਡ ਦੇ ਵਿੱਚ ਇੱਕ ਸੁਸਾਇਟੀ ਲਿਆਂਦੀ ਜਾਵੇ ਜੀ ਉਰੇ, ਕਿਉਂਕਿ ਸਾਨੂੰ ਦੂਜੇ ਪਿੰਡ ਜਾਣਾ ਪੈਂਦਾ ਕੋਈ ਰੇਹ ਖਾਦ ਚੱਕਣ ਵਾਸਤੇ, ਉਹ ਜ਼ਿਆਦਾ ਕਿਸਾਨਾਂ ਨੂੰ ਬਹੁਤ ਪ੍ਰੋਬਲਮਸ ਆ ਰਹੀਆਂ ਨੇ ਇਹ ਚੀਜ਼ ਦੀ।
ਜੀ। ਜੀ।
ਤੇ ਬਾਕੀ ਨਸ਼ੇ ਤੋਂ ਰਹਿਤ ਕਰਾਂਗੇ ਜੀ ਪਿੰਡ ਸਾਰਾ। ਕੋਈ ਵੀ ਬੰਦਾ ਸਾਡਾ ਪੰਚਾਇਤ ਦਾ ਨਸ਼ੇ ਵਾਲੇ ਬੰਦੇ ਦੇ ਨਾਲ ਨਹੀਂ ਤੁਰੂਗਾ ਜੀ। ਧੰਨਵਾਦ।
ਬਹੁਤ ਵਧੀਆ ਗੱਲ ਬਾਈ ਜੀ ਨੇ ਕਹੀ ਹੈ। ਲੇਕਿਨ ਜਿਹੜੀਆਂ ਚੀਜ਼ਾਂ ਕਮੀਆਂ ਪਿੰਡ ਦੇ ਵਿੱਚ ਹੋਣ, ਜਦੋਂ ਉਹ ਸਾਡੇ ਦਿਮਾਗ ਦੇ ਵਿੱਚ ਬੈਠ ਜਾਣ ਤਾਂ ਅਸੀਂ ਸਰਕਾਰ ਤੱਕ ਲੈ ਕੇ ਜਾਂਦੇ ਹਾਂ। ਅਸੀਂ ਸਰਕਾਰ ਤੋਂ ਕਰਾ ਕੀ ਨਹੀਂ ਸਕਦੇ, ਅਸੀਂ ਸਰਕਾਰ ਤੋਂ ਕੀ ਨਹੀਂ ਕਰਾ ਸਕਦੇ? ਜੇਕਰ ਸਾਡੇ 'ਚ ਹਿੰਮਤ ਹੈ, ਸਾਡੇ 'ਚ ਉਹ ਜੋਸ਼ ਹੈ, ਕੰਮ ਪ੍ਰਤੀ ਵਫਾਦਾਰੀ ਹੈ, ਤਾਂ ਅਸੀਂ ਆਪਣੇ ਪਿੰਡ ਲਈ ਸਭ ਕੁਝ ਕਰ ਸਕਦੇ ਹਾਂ। ਇਹ ਨੌਜਵਾਨ ਨੇ ਬੜੀ ਹੀ ਵਿਸਤਾਰ ਦੇ ਨਾਲ ਦੱਸਿਆ ਹੈਗਾ ਸਾਨੂੰ ਪਿੰਡ ਪ੍ਰਤੀ ਵ- ਵਫਾਦਾਰੀ ਕਿੰਨੀ ਕੁ ਹੈ ਜਾਂ ਕਿੰਨਾ ਕੁ ਕੰਮ ਇਹ ਵੀਰ ਕਰਨਗੇ। ਜੇਕਰ ਇਹ ਨੌਜਵਾਨ sarpanch ਬਣਦੇ ਆ ਤਾਂ ਇਹਨਾਂ ਦੀ ਕੀ ਵਾਕਈ ਇਹ ਸੋਚ ਰਹੂਗੀ ਕਿ ਵਾਕਈ ਇਹ ਪਿੰਡ ਲਈ ਵਫਾਦਾਰੀ ਦੇ ਨਾਲ ਕੰਮ ਕਰਨਗੇ ਕਿ?